ਪਿਸ਼ਾਬ ਕਰਦੇ ਸਮੇਂ ਜੇਕਰ ਪਿਸ਼ਾਬ ਦੇ ਵਿੱਚ ਝੱਗ ਬਣ ਜਾਂਦਾ ਹੈ ਤਾਂ ਇਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰ ਦਿਓ, ਕਿਉਂਕਿ ਬਹੁਤ ਵੱਡੀ ਭਿਆਨਕ ਬਿਮਾਰੀ ਤੁਹਾਨੂੰ ਲੱਗ ਸਕਦੀ ਹੈ। ਫਿਰ ਤੁਹਾਨੂੰ ਡਾਕਟਰਾਂ ਦੇ ਚੱਕਰ ਕੱਟਣੇ ਪੈਂਦੇ ਹੈ। ਤੇ ਖਾਸ ਰਿਪੋਰਟ ਤੁਹਾਡੇ ਲਈ ਹੈ, ਜੇਕਰ ਅਜਿਹਾ ਹੁੰਦਾ ਵੀ ਹੈ ਕਿ ਪਿਸ਼ਾਬ ਦੇ ਵਿੱਚ ਝੱਗ ਬਣਨੇ ਸ਼ੁਰੂ ਹੋ ਜਾਂਦੇ ਨੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਕੋਈ ਅਲਰਟ ਹੋ ਜਾਵੇ। ਜੇਕਰ ਉਹਨਾਂ ਦੇ ਸਰੀਰ ਦੇ ਵਿੱਚ ਕੋਈ ਅਜਿਹੀਆਂ ਦਿੱਕਤਾਂ ਆਉਂਦੀਆਂ ਨੇ, ਕੋਈ ਸਮੱਸਿਆਵਾਂ ਆਉਂਦੀਆਂ ਨੇ ਤੇ ਉਹ ਪਹਿਲਾਂ ਤੋਂ ਹੀ ਸਾਵਧਾਨੀ ਵਰਤਣੀ ਸ਼ੁਰੂ ਕਰ ਸਕਣ। ਤਾਂ ਦੱਸ ਦਈਏ ਕਿ ਤੁਹਾਡੇ ਸਿਹਤ ਦੇ ਲਈ ਨੁਕਸਾਨਦਾਇਕ ਵੀ ਹੋ ਸਕਦਾ ਅਜਿਹਾ। ਆਮ ਤੌਰ ਦੇ ਉੱਤੇ ਲੋਕ ਇਸ ਨੂੰ ਛੋਟੀ ਗੱਲ ਸਮਝ ਕੇ ਹਮੇਸ਼ਾ ਇਗਨੋਰ ਕਰ ਦਿੰਦੇ ਨੇ, ਪਰ ਵਾਰ-ਵਾਰ ਝੱਗ ਵਾਲੀ ਪਿਸ਼ਾਬ ਆਉਣਾ ਸਰੀਰ ਦੇ ਅੰਦਰ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜੋ ਕਿ ਪਿਸ਼ਾਬ ਹੈ ਜਾਂ ਤਾਂ ਜ਼ਿਆਦਾ ਪੀਲਾ ਆਉਂਦਾ ਹੈ ਜਾਂ ਫਿਰ ਕਈ ਵਾਰੀ ਤੇਜ਼ਾਬ ਵਾਂਗੂ ਝੱਗ ਬਣਨੇ ਸ਼ੁਰੂ ਹੋ ਜਾਂਦੇ ਨੇ, ਤਾਂ ਅਕਸਰ ਲੱਗਦਾ ਹੈ ਕਿ ਗਰਮੀ ਜ਼ਿਆਦਾ ਹੋ ਗਈ ਹੈ, ਪਰ ਵਾਰ-ਵਾਰ ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਇਹ ਸਰੀਰ ਤੋਂ ਪ੍ਰੋਟੀਨ ਨਿਕਲਣ ਦਾ ਵੀ ਇਸ਼ਾਰਾ ਹੁੰਦਾ ਹੈ। ਕਈ ਵਾਰ ਸਾਡੀਆਂ ਕਿਡਨੀਆਂ ਖਰਾਬ ਹੋਣ ਲੱਗਦੀਆਂ ਨੇ, ਜਿਸ ਕਾਰਨ ਵਾਰ-ਵਾਰ ਪ੍ਰੋਟੀਨ ਸਰੀਰ ਤੋਂ ਬਾਹਰ ਨਿਕਲਦਾ ਹੈ ਅਤੇ ਉਹ ਵੀ ਪਿਸ਼ਾਬ ਦੇ ਰਾਹੀਂ, ਜਿਸ ਕਾਰਨ ਉਹ ਝੱਗਦਾਰ ਦਿਖਾਈ ਦਿੰਦੇ ਨੇ। ਹੁਣ ਗੱਲ ਆਉਂਦੀ ਹੈ ਵੀ ਆਖਿਰ ਝੱਗ ਵਾਲੀ ਪਿਸ਼ਾਬ ਆਉਂਦੀ ਕਿਉਂ ਹੈ? ਆਯੁਰਵੈਦਿਕ ਵਿਦਵਾਨ ਡਾਕਟਰ ਦੇ ਵੱਲੋਂ ਕਹਿਣਾ ਹੈਗਾ ਕਿ ਪਿਸ਼ਾਬ ਦੇ ਵਿੱਚ ਝੱਗ ਆਉਣਾ ਕਿਡਨੀ ਠੀਕ ਨਾ ਹੋਣ ਦਾ ਸੰਕੇਤ ਹੈ। ਪਿਸ਼ਾਬ ਦੇ ਵਿੱਚੋਂ ਦੱਸ ਦਈਏ ਕਿ ਮਿਊਕਸ ਲਾਰ ਵਰਗਾ ਪਦਾਰਥ ਆਉਣਾ ਵੀ ਬਿਮਾਰੀਆਂ ਦਾ ਇਸ਼ਾਰਾ ਕਰਦਾ ਹੈ। ਇਹ ਕ੍ਰੋਨਿਕ ਯੂਰਿਨ ਇਨਫੈਕਸ਼ਨ ਅਤੇ ਕ੍ਰੋਨਿਕ ਕਿਡਨੀ ਬਿਮਾਰੀ ਦਾ ਲੱਛਣ ਹੋ ਸਕਦਾ ਹੈ। ਜੇ ਇਸ ਬਿਮਾਰੀ ਨੂੰ ਸਮੇਂ ਦੇ ਉੱਤੇ ਸਮਝ ਕੇ ਇਲਾਜ ਨਾ ਕੀਤਾ ਜਾਵੇ ਤਾਂ ਇਹ ਵੱਧ ਸਕਦੀ ਹੈ। ਝੱਗ ਵਾਲੀ ਪਿਸ਼ਾਬ ਦਾ ਇੱਕ ਹੋਰ ਕਾਰਨ ਸਰੀਰ ਦੇ ਵਿੱਚ ਟੌਕਸਿਨਸ ਵੱਧ ਜਾਣਾ ਵੀ ਹੁੰਦਾ ਹੈ, ਜੋ ਕਿ ਇੱਕ ਹੋਰ ਕਿਡਨੀ ਦੀ ਸਮੱਸਿਆ ਵੱਲ ਸੰਕੇਤ ਕਰਦਾ ਹੈ। ਹੁਣ ਗੱਲ ਆਉਂਦੀ ਹੈ ਵੀ ਪਿਸ਼ਾਬ ਦੀ ਸਮੱਸਿਆ ਦੇ ਲਈ ਆਯੁਰਵੇਦ ਦੇ ਵਿੱਚ ਘਰੇਲੂ ਇਲਾਜ ਕੀ ਹੈਗਾ। ਧਿਆਨ ਨਾਲ ਜ਼ਰੂਰ ਸੁਣਿਓ ਇਸ ਗੱਲ ਨੂੰ। ਮਾਹਿਰਾਂ ਦਾ ਕਹਿਣਾ ਹੈਗਾ ਕਿ ਪਿਸ਼ਾਬ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਭਾਰੀ ਖੁਰਾਕ ਵਾਲੀਆਂ ਦਵਾਈਆਂ ਦੀ ਬਜਾਏ ਅਸੀਂ ਕੁਝ ਆਯੁਰਵੈਦਿਕ ਅਤੇ ਘਰੇਲੂ ਚੀਜ਼ਾਂ ਇਲਾਜਾਂ ਦੀ ਮਦਦ ਲੈ ਸਕਦੇ ਹਾਂ। ਸਾਨੂੰ ਸਰੀਰ ਤੋਂ ਜ਼ਹਿਰੀਲੇ ਪਦਾਰਥ ਯਾਨੀ ਕਿ ਟੌਕਸਿਨ ਬਾਹਰ ਕੱਢਦੇ ਕੱਢਦੇ ਹਾਂ ਅਤੇ ਗੁਰਦਿਆਂ ਦੇ ਵਿੱਚ ਫਸਿਆ ਗਲੂਕੋਜ਼ ਨੂੰ ਬਾਹਰ ਕੱਢਣਾ ਹੈ। ਤਾਂ ਇਸ ਦੇ ਲਈ ਤੁਹਾਨੂੰ ਅਵਿਪਤਿਕਰ ਚੂਰਨ, ਜਿਸ ਨੂੰ ਆਮ ਬੋਲੀ ਦੇ ਵਿੱਚ ਅਲਮਤਾਸ ਦਾ ਪੱਤਾ ਕਿਹਾ ਜਾਂਦਾ ਹੈ, ਅਤੇ ਤ੍ਰਿਫਲਾ ਚੂਰਨ ਨੂੰ ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ ਮਿਲਾ ਕੇ ਪੀਣਾ। ਇਸ ਡਰਿੰਕ ਨੂੰ ਦਿਨ ਦੇ ਵਿੱਚ ਦੋ ਵਾਰ ਪੀਣਾ ਹੈ। ਮਾਹਿਰਾਂ ਦੇ ਅਨੁਸਾਰ ਇਹ ਡਰਿੰਕ ਨਾ ਸਿਰਫ ਪਿਸ਼ਾਬ ਦੀ ਸਮੱਸਿਆ ਨੂੰ ਦੂਰ ਕਰਦੀ ਹੈ, ਸਗੋਂ ਸ਼ੂਗਰ, ਡਾਇਬਟੀਜ਼ ਅਤੇ ਫੈਟੀ ਲੀਵਰ ਦੀ ਬਿਮਾਰੀ ਦੇ ਵਿੱਚ ਵੀ ਕਾਫੀ ਰਾਹਤ ਦਿੰਦੀ ਹੈ। ਯੂਰਿਨ ਦੀ ਬਿਮਾਰੀ ਬਾਰੇ ਪਤਾ ਕਿਵੇਂ ਲਗਾਇਆ ਜਾ ਸਕਦਾ ਹੈ? ਜੇਕਰ ਤੁਹਾਡੇ ਪਿਸ਼ਾਬ ਦੇ ਰਾਹੀਂ ਤੁਹਾਨੂੰ ਜੇਕਰ ਪਤਾ ਲੱਗ ਜਾਵੇ ਤਾਂ ਸਭ ਤੋਂ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਯੂਰਿਨ ਕਲਚਰ ਟੈਸਟ ਕਰਵਾਓ, ਯੂਰਿਨ ਐਨਾਲਾਈਸਿਸ ਟੈਸਟ ਕਰਵਾਓ, ਅਲਟਰਾਸਾਊਂਡ ਕਰਾਓ, ਸੀਟੀ ਸਕੈਨ ਕਰਾਓ, ਸਿਸਟੋਸਕੋਪੀ ਟੈਸਟ ਕਰਵਾਓ। ਤਾਂ ਇਹ ਟੈਸਟ ਨੇ, ਇਹ ਟੈਸਟ ਕਰਵਾ ਕੇ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਤੁਹਾਡੇ ਪਿਸ਼ਾਬ ਦੇ ਵਿੱਚ ਕੋਈ ਬਿਮਾਰੀ ਤਾਂ ਨਹੀਂ ਹੈ। ਜੇਕਰ ਕੋਈ ਹੁੰਦੀ ਹੈ ਤਾਂ ਤੁਹਾਨੂੰ ਡਾਕਟਰ ਪਹਿਲਾਂ ਹੀ ਦੱਸ ਦੇਣਗੇ। ਤਾਂ ਧਿਆਨ ਨਾਲ ਇਸ ਵੀਡੀਓ ਨੂੰ ਤੁਸੀਂ ਦੇਖਿਆ ਹੈਗਾ। ਜੇਕਰ ਤੁਸੀਂ ਅਜਿਹੀਆਂ ਅਪਡੇਟਸ ਦੇਖਣ ਦੇ ਅ, ਚਾਹਵਾਨ ਹੋ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਡੇ ਪਿਸ਼ਾਬ ਦੇ ਵਿੱਚ ਵੀ ਅਜਿਹੀ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਣੇ ਨੇੜਲੇ ਡਾਕਟਰ ਤੋਂ ਜ਼ਰੂਰ ਜਾਂਚ ਕਰਵਾਓ ਤੇ ਇੱਕ ਵਾਰ ਆਪਣੇ ਪਿਸ਼ਾਬ ਦਾ ਵੀ ਜਾਂਚ ਜ਼ਰੂਰ ਕਰਵਾਓ।